ਸ਼ਬਦਾਂ ਦੀ ਖੇਡ ਸੱਜਣਾ, ਤੋਲੇ ਬਿਨ ਬੋਲੇ ਨੀ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ। ਹਾਸਿਆਂ ਚੋਂ ਲੱਭਦੇ ਹਾਂ ਜ਼ਿੰਦਗੀ ਦੇ ਰਾਹ ਸੱਜਣਾ, ਜਿਉਂਦੇ ਜੀ ਦੁਨੀਆ ਦੇ ਮੁੱਕਣੇ ਕਦੇ ਰੌਲੇ ਨੀ। ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖਹਿੰਦੇ ਆਂ, ਉਹ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆਂ।
ਦੋ ਜਿਸਮ ਇੱਕ ਜਾਨ, SHONA-MHONA ਬਹੁਤ ਪੋਜ਼ਿਟਿਵ ਪਰਸਨੈਲਿਟੀਜ਼ ਨੇ। ਮਾੜਾ ਜਿਹਾ ਡਿਪਰੈਸ਼ਨ ਨਹੀਂ ਹੁੰਦਾ ਤਾਂ ਲੋਕ ਸੁਸਾਈਡ ਕਮਿਟ ਕਰਨ ਤੱਕ ਚੱਲ ਜਾਂਦੇ ਨੇ, ਲੇਕਿਨ SHONA-MHONA ਨੇ ਇੱਕ ਐਸੀ ਮਿਸਾਲ ਕਾਇਮ ਕੀਤੀ ਹੈ ਕਿ ਹਰ ਕੋਈ ਤੁਹਾਡਾ ਦੀਵਾਨਾ ਹੈ।
ਜਿਹੜੀ ਇਹ ਗੱਲ ਹੈ ਕਿ ਸੁਸਾਈਡ ਕਰਨਾ ਬਹੁਤ ਵੱਡੀ ਗਲਤ ਗੱਲ ਹੈ।
ਸੁਸਾਈਡ ਕਰਨਾ ਕੋਈ ਹੱਲ ਨਹੀਂ ਹੈ,
ਕਿਉਂਕਿ ਜਿਹੜੀ ਇਨਸਾਨੀ ਦੇਹ ਇਹ ਬਹੁਤ ਉੱਤਮ ਦੇਹ ਹੈ ਤੇ ਬਹੁਤ 84 ਲੱਖ ਜੂਨਾਂ ਤੋਂ ਬਾਅਦ ਮਿਲਦੀ ਹੈ।
ਕਿਉਂਕਿ ਰੱਬ ਦੀ ਦਰਗਾਹ ਵਿੱਚ ਸਭ ਤੋਂ ਵੱਡਾ ਪਾਪੀ ਉਹੀ ਮੰਨਿਆ ਜਾਂਦਾ
ਜਿਹੜਾ ਸੁਸਾਈਡ ਕਰਦਾ।
ਥੋੜਾ ਬਹੁਤ ਤੁਹਾਡੇ ਬਾਰੇ ਜਾਣਨਾ ਚਾਹਾਂਗੇ, ਲੀਵਰ, ਕਿਡਨੀ, ਸਟਮਕ, ਇਹਦੇ ਬਾਰੇ ਤੁਸੀਂ ਸਾਨੂੰ ਥੋੜਾ ਬਹੁਤ ਆਪਣਾ ਦੱਸੋ, ਕਿਉਂਕਿ ਬਹੁਤ ਕਿਉਰਿਓਸਿਟੀ ਹੈ ਲੋਕਾਂ ਨੂੰ ਤੁਹਾਡੇ ਦੋਨਾਂ ਦੇ ਬਾਰੇ ਜਾਣਨ ਦੀ, ਕਿਉਂਕਿ ਤੁਸੀਂ ਔਨ ਡਿਮਾਂਡ ਚੱਲ ਰਹੇ ਹੋ, ਹਰ ਕੋਈ ਤੁਹਾਨੂੰ ਪਿਆਰ ਕਰਦਾ ਹੈ।
ਸਾਡੇ ਟੂ ਹਾਰਟਸ ਨੇ, ਟੂ ਬ੍ਰੇਨ ਨੇ, ਥਿੰਕਿੰਗ ਅਲੱਗ-ਅਲੱਗ ਹੈ। ਲੀਵਰ
ਐਕਸਟਰਨਲੀ ਤਾਂ ਸਾਰਾ ਕੁਝ ਦੇਖੀ ਰਿਹਾ, ਇੰਟਰਨਲੀ ਸਟਮਕ ਇੱਕ ਹੈ, ਲੀਵਰ ਇੱਕ ਆ, ਮਤਲਬ ਇੰਟਰਨਲੀ ਜੋ ਕਈ ਪਾਰਟਸ ਨੇ ਉਹ ਸ਼ੇਅਰ ਕਰਦੇ ਨੇ।
ਪਿੰਗਲਵਾੜਾ ਜ਼ਿੰਦਗੀ 'ਚ ਕਿੰਨਾ ਕੁ ਵੱਡਾ ਰੋਲ ਅਦਾ ਕਰਦਾ ਤੁਹਾਡੀ 'ਚ?
ਪਿੰਗਲਵਾੜਾ ਹੀ ਬਿਆਨ ਹੀ ਨਹੀਂ ਕਰ ਸਕਦੇ।
ਆਪਣੇ ਪੇਸ਼ੈਂਟਸ ਨੂੰ ਅਗਰ ਕਿਸੇ ਗਾਣੇ ਦੇ ਵਿੱਚ ਤੁਸੀਂ ਦਰਸਾਉਣਾ ਹੋਵੇ ਤੇ ਦੋਨੋਂ ਕਿਹੜਾ ਗਾਣਾ ਤੁਸੀਂ ਗਾ ਕੇ ਦਿਖਾਓਗੇ ਸਾਨੂੰ?
ਨਹੀਂ, ਅਸੀਂ
ਦੇਖੋ, ਗਾਣਾ ਤੇ ਚਲੋ ਦੋ ਕੁ ਲਾਈਨਾਂ ਹੀ ਗਾ
ਹਾਂਜੀ ਹਾਂਜੀ ਹਾਂਜੀ।
ਸ਼ਬਦਾਂ ਦੀ ਖੇਡ ਸੱਜਣਾ, ਤੋਲੇ ਬਿਨ ਬੋਲੇ ਨੀ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ। ਹਾਸਿਆਂ ਚੋਂ ਲੱਭਦੇ ਹਾਂ ਜ਼ਿੰਦਗੀ ਦੇ ਰਾਹ ਸੱਜਣਾ, ਜਿਉਂਦੇ ਜੀ ਦੁਨੀਆ ਦੇ ਮੁੱਕਣੇ ਕਦੇ ਰੌਲੇ ਨੀ। ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖਹਿੰਦੇ ਆਂ, ਉਹ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ। ਮੇਨ ਤੁਹਾਡਾ ਮੁੱਦਾ ਕਿ ਬੰਬੇ ਸੈਟਲ ਹੋਣਾ ਚਾਹੁੰਦੇ ਹਾਂ।
ਰੱਬ ਨੇ ਸਾਡੇ ਜਿੰਨੇ ਵੀ ਸੁਪਨੇ ਰੱਖੇ ਸੀ ਸਾਰੇ ਪੂਰੇ ਕਰਤੇ, ਬਟ ਚਲੋ ਇਹ ਵੀ ਰੱਬ ਨੇ ਸਾਡਾ ਜਲਦੀ ਸੁਪਨਾ ਪੂਰਾ ਕਰ ਦੇਣਾ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਅੱਜ ਤੁਹਾਨੂੰ ਜਿਹੜੀਆਂ ਪਰਸਨੈਲਿਟੀਆਂ ਦੇ ਨਾਲ ਮੈਂ ਰੂਬਰੂ ਕਰਾਉਣਾ ਹੈ, ਉਹ ਹਮੇਸ਼ਾ ਤੋਂ ਹੀ ਔਨ ਡਿਮਾਂਡ ਨੇ ਔਰ ਬਹੁਤ ਸਾਰੇ ਲੋਕਾਂ ਦੀ ਡਿਮਾਂਡ ਸੀ ਕਿ ਉਹਨਾਂ ਦੇ ਨਾਲ ਤੁਸੀਂ ਕਦੋਂ ਮਿਲਣ ਜਾ ਰਹੇ ਹੋ, ਕਦੋਂ ਤੁਸੀਂ ਗੱਲਬਾਤ ਕਰੋਗੇ ਔਰ ਉਹਨਾਂ ਦੀ ਜ਼ਿੰਦਗੀ ਦੇ ਬਾਰੇ ਕੁਝ ਦਿਲਚਸਪ ਕਿੱਸੇ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। ਰੱਬੀ ਰੂਹਾਂ SHONA-MHONA ਮੇਰੇ ਨਾਲ ਹੈਗੇ ਨੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੋਨਾ, ਤੁਹਾਡਾ ਸੋਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਦੈਨਿਕ ਸਵੇਰਾ ਦੇਖਣ ਵਾਲਿਆਂ ਨੂੰ, ਦਰਸ਼ਕਾਂ ਨੂੰ ਚਾਹੁੰਦੇ ਨੇ ਤੇ ਜਿਹੜੇ ਕਹਿ ਰਹੇ ਸੀ ਬਾਰ-ਬਾਰ ਕਿ ਦੈਨਿਕ ਸਵੇਰਾ ਵਾਲਿਆਂ ਨੂੰ ਕਿ ਸਾਡੇ ਨਾਲ ਗੱਲਬਾਤ ਕਰੋ, ਤੇ ਸੋ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ।
ਜਿਹੜੇ ਸਾਨੂੰ ਚਾਹੁੰਦੇ ਮਿਲਣਾ।
ਅਸੀਂ ਅੱਜ ਬਹੁਤ ਗੱਲਬਾਤ ਕਰਾਂਗੇ ਤੇ ਤੁਹਾਡੇ ਜੋ ਸਵਾਲ ਉਹਨਾਂ ਦਾ ਜ਼ਰੂਰ ਜਵਾਬ ਦਿਆਂਗੇ।
ਜੀ। ਸੋ SHONA-MHONA ਦੇ ਬਾਰੇ ਜ਼ਰੂਰ ਅਸੀਂ ਜਾਣਨਾ ਚਾਹਾਂਗੇ ਕਿ ਬਚਪਨ ਤੋਂ ਅਸੀਂ ਸ਼ੁਰੂਆਤ ਕਰਾਂਗੇ, ਤੁਹਾਡੀ ਜਰਨੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਚਪਨ ਕਿੱਥੇ ਜਨਮ ਹੁੰਦਾ ਹੈ ਤੁਹਾਡਾ, ਕਿੱਥੇ ਤੁਸੀਂ ਪਲੇ ਵੱਡੇ ਹੋਏ ਹੋ, ਜ਼ਰੂਰ ਥੋੜੀ ਜਿਹੀ ਜਰਨੀ, ਤੁਹਾਡਾ ਸਟਰਗਲ ਜਾਣਨਾ ਚਾਹੂੰਗੀ ਮੈਂ ਥੋੜਾ ਜਿਹਾ।
ਹਾਂਜੀ, ਅਸੀਂ
ਅਸੀਂ ਬੇਸਿਕਲੀ
ਮਾਈਕ ਨੂੰ ਕਰੋ।
ਹਾਂਜੀ ਹਾਂਜੀ
ਅਸੀਂ ਬੇਸਿਕਲੀ ਦਿੱਲੀ ਤੋਂ ਹਾਂ ਤੇ ਸਾਡਾ ਬਰਥ ਏਮਸ ਹਸਪੀਟਲ ਦਿੱਲੀ ਵਿੱਚ ਹੋਇਆ
ਤੋਂ
ਓਕੇ ਜੀ।
ਤੇ 2 ਕੁ ਮਹੀਨਿਆਂ ਦੇ ਸੀ ਜਦੋਂ ਅਸੀਂ ਪਿੰਗਲਵਾੜਾ ਸੁਸਾਇਟੀ 'ਚ ਆ ਗਏ ਤੇ ਉੱਥੇ ਸਾਡਾ ਸਾਰਾ ਪਾਲਣ ਪੋਸ਼ਣ ਹੋਇਆ ਤੇ
ਬੜਾ ਸੁਸਾਇਟੀ ਵਿੱਚ ਪੋਸ਼ਣ ਹੋਇਆ ਤੇ 2020 ਦੇ ਵਿੱਚ ਅਸੀਂ
ਅਸੀਂ ਉੱਥੋਂ ਹੋ ਗਏ ਤੇ
ਇੰਡੀਪੈਂਡੈਂਟ ਆਪਣੇ ਤੇ ਅਸੀਂ ਗੌਰਮੈਂਟ ਜੋਬ PSPCL ਦੇ ਵਿੱਚ
ਕਰ ਰਹੇ ਹਾਂ ਤੇ
ਹੂੰ
ਤੇ ਉਸ ਤੋਂ ਬਾਅਦ ਅਸੀਂ ਆਪਣੀ ਗੌਰਮੈਂਟ ਰਿਹਾਇਸ਼ ਦੇ ਵਿੱਚ ਰਹਿ
ਬਾਅਦ ਰਹਿ ਰਹੇ ਹਾਂ।
ਜੀ। ਸੋ SHONA-MHONA ਨੂੰ ਦੇਖ ਕੇ ਇੰਨੀ ਕੁ ਪੋਜ਼ਿਟਿਵ ਵਾਈਬਸ ਆਉਂਦੀਆਂ ਨੇ, ਕਿਉਂਕਿ ਸੋਨਾ ਤੇ ਮੋਨਾ ਅੱਜ ਕੱਲ੍ਹ ਲੋਕ ਬਹੁਤ ਡਿਪਰੈਸਡ ਨੇ, ਲੋਕਾਂ 'ਚ ਪੇਸ਼ੈਂਸ ਖਤਮ ਹੋ ਚੁੱਕੇ ਨੇ। ਸੋ ਤੁਸੀਂ ਇੰਨੇ ਪੇਸ਼ੈਂਸ ਬਰਕਰਾਰ ਰੱਖੇ ਨੇ, ਤੁਸੀਂ ਜਿਸ ਤਰ੍ਹਾਂ ਲੋਕਾਂ ਨੂੰ ਮੋਟੀਵੇਟ ਕਰਦੇ ਹੋ, ਤੁਹਾਡੇ ਵੱਲ ਦੇਖ ਕੇ ਕਿੰਨੇ ਲੋਕ ਪੋਜ਼ਿਟਿਵ ਹੁੰਦੇ ਨੇ। ਇਹ ਕਿਸ ਤਰ੍ਹਾਂ ਪੋਸੀਬਲ ਹੁੰਦੀਆਂ ਨੇ ਚੀਜ਼ਾਂ? ਕਿਉਂਕਿ ਮਾੜਾ ਜਿਹਾ ਡਿਪਰੈਸ਼ਨ ਨਹੀਂ ਹੁੰਦਾ ਤਾਂ ਲੋਕ ਸੁਸਾਈਡ ਕਮਿਟ ਕਰਨ ਤੱਕ ਚੱਲ ਜਾਂਦੇ ਨੇ, ਲੇਕਿਨ SHONA-MHONA ਨੇ ਇੱਕ ਐਸੀ ਮਿਸਾਲ ਕਾਇਮ ਕੀਤੀ ਹੈ ਕਿ ਹਰ ਕੋਈ ਤੁਹਾਡਾ ਦੀਵਾਨਾ ਹੈ।
ਦੇਖੋ ਜੀ, ਇਹੀ ਗੱਲ ਦਾ ਇਹ ਜਵਾਬ ਹਰ ਕਿਸੇ INTERVIEW 'ਚ ਇਹੀ ਕਹਿੰਦੇ ਹਾਂ, ਵੀ ਇਹੀ ਕਹਿੰਦੇ ਹਾਂ ਕਿ
ਰਹੇ। ਹਰ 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 ਕਿਸੇ ਪੋਡਕਾਸਟ 'ਚ ਕਿ ਜਿਹੜੀ ਇਹ ਗੱਲ ਹੈ ਕਿ ਸੁਸਾਈਡ ਕਰਨਾ ਇੱਕ ਬਹੁਤ ਵੱਡੀ ਗਲਤ ਗੱਲ ਹੈ, ਕਿਉਂਕਿ ਜਿਹੜੀ ਇਨਸਾਨੀ ਦੇਹ ਇਹ ਬਹੁਤ ਉੱਤਮ ਦੇਹ ਹੈ ਤੇ ਬਹੁਤ 84 ਲੱਖ ਜੂਨਾਂ
ਹੂੰ
ਜੂਨਾਂ ਤੋਂ ਬਾਅਦ ਮਿਲਦੀ ਹੈ।
ਮਿਲਦੀ ਆ ਆਪਾਂ ਨੂੰ, ਤੇ ਇਹ ਆਪਾਂ ਇਹਦੇ ਵਿੱਚ ਇੱਕ ਇਹੀ ਜੂਨ ਆ, ਇਹੀ ਪਰਮਾਤਮਾ ਨੂੰ ਮਿਲਣ ਦਾ ਰਾਹ ਆ ਆਪਣੇ ਕੋਲ ਇਹੀ ਜੂਨ ਦੇ ਵਿੱਚ।
ਜੀ। ਹੂੰ
ਤੇ
ਕਿਉਂਕਿ ਦੇਖੋ, ਸੁਸਾਈਡ ਕਰਨਾ ਕੋਈ ਹੱਲ ਨਹੀਂ ਹੈ,
ਹੂੰ
ਨਹੀਂ ਹੈ ਜ਼ਿੰਦਗੀ ਦਾ
ਕਿਉਂਕਿ ਰੱਬ ਦੀ ਦਰਗਾਹ ਦੇ ਵਿੱਚ ਸਭ ਤੋਂ ਵੱਡਾ ਪਾਪੀ ਉਹੀ ਮੰਨਿਆ ਜਾਂਦਾ ਜਿਹੜਾ ਸੁਸਾਈਡ ਕਰਦਾ।
ਜਿਹੜਾ ਸੁਸਾਈਡ ਕਰਦਾ ਹਨਾ, ਤੇ
ਹੂੰ
ਤੇ ਸੋ ਇਸ ਲਈ ਜਿਹੜੇ ਲੋਕ ਆ ਪਤਾ ਨਹੀਂ ਸੁਸਾਈਡ ਕਿਉਂ ਕਰਦੇ ਆ, ਪਰ ਨਹੀਂ, everything is possible, is possible for human beings,
ਕਰਦੇ ਆ, ਗਲਤ ਆ, Nothing is impossible. ਛੋਟੀ ਜਿਹੀ ਹਨਾ, ਤੇ
ਹੂੰ
ਕਿਉਂਕਿ ਮੁਸ਼ਕਲ
ਛੋਟੀ ਜਿਹੀ ਮੁਸ਼ਕਲ ਆ, ਉਹ ਵੇਖੋ ਉਤਰਾਅ ਚੜ੍ਹਾਅ ਜ਼ਿੰਦਗੀ 'ਚ ਬਹੁਤ ਜ਼ਿਆਦਾ ਹੁੰਦੇ ਤੇ
ਬਹੁਤ ਜ਼ਿਆਦਾ ਅਪ ਡਾਊਨ ਆਉਂਦੇ ਹੀ ਰਹਿੰਦੇ ਆ।
ਅਪ ਡਾਊਨ ਜਿਹੜੇ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ। ਸੋ ਇਹਨਾਂ ਨਾਲ ਜੂਝਣਾ ਸਾਨੂੰ ਸਿੱਖਣਾ ਚਾਹੀਦਾ, ਨਾ ਕਿ ਜ਼ਿੰਦਗੀ ਤੋਂ ਹਾਰ ਕੇ ਸੁਸਾਈਡ ਕਰ ਲੈਣਾ ਚਾਹੀਦਾ।
ਸਿੱਖਣਾ ਚਾਹੀਦਾ। ਚਲੋ
ਸੋ ਇਸ ਲਈ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੇ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਸੁਸਾਈਡ ਵਾਲੇ ਪਾਸੇ ਤੇ ਨਾ ਜਾਓ, ਕਰੋ, ਤੁਸੀਂ ਆਪਣੋ
ਚਾਹੁੰਦੇ ਹਾਂ ਯੂਥ ਨੂੰ ਇਹੀ ਮੈਸੇਜ ਨਾ ਕਰੋ, ਇਹ ਨਸ਼ੇ ਨਾ ਕਰੋ, ਬੇਰੁਜ਼ਗਾਰ ਨਾ ਬਣੋ, ਆਪਣੇ ਰੁਜ਼ਗਾਰ ਮਤਲਬ ਆਪਣੀ ਮਿਹਨਤ ਕਰੋ।
ਕਰੋ, ਮਿਹਨਤ ਕਰੋ, ਸੁਸਾਈਡ ਵਾਲੇ ਪਾਸੇ ਤੇ ਨਾ ਜਾਓ।
ਜੀ। ਸੋ ਤੁਹਾਡੇ ਪਰਸਨੈਲਿਟੀ ਤੇ ਵੀ ਅਸੀਂ ਜ਼ਰੂਰ ਗੱਲ ਕਰਾਂਗੇ, ਤੁਹਾਡੀ ਵੇਅਰਿੰਗ ਤੇ ਗੱਲ ਕਰਾਂਗੇ, ਤੁਹਾਡੇ ਕੱਪੜੇ ਕਿਸ ਤਰ੍ਹਾਂ ਬਣਦੇ ਨੇ, ਕਿਸ ਤਰ੍ਹਾਂ ਸਟਿਚ ਹੁੰਦੇ ਨੇ ਤੁਹਾਡੇ ਕੱਪੜੇ, ਔਰ ਥੋੜਾ ਬਹੁਤ ਤੁਹਾਡੇ ਬਾਰੇ ਜਾਣਨਾ ਚਾਹਾਂਗੇ। ਲੀਵਰ, ਕਿਡਨੀ, ਸਟਮਕ, ਇਹਦੇ ਬਾਰੇ ਤੁਸੀਂ ਸਾਨੂੰ ਥੋੜਾ ਬਹੁਤ ਆਪਣਾ ਦੱਸੋ, ਕਿਉਂਕਿ ਬਹੁਤ ਕਿਉਰਿਓਸਿਟੀ ਹੈ ਲੋਕਾਂ ਨੂੰ ਤੁਹਾਡੇ ਦੋਨਾਂ ਦੇ ਬਾਰੇ ਜਾਣਨ ਦੀ, ਕਿਉਂਕਿ ਤੁਸੀਂ ਔਨ ਡਿਮਾਂਡ ਚੱਲ ਰਹੇ ਹੋ, ਹਰ ਕੋਈ ਤੁਹਾਨੂੰ ਪਿਆਰ ਕਰਦਾ ਹੈ। ਸੋ ਜ਼ਰੂਰ ਥੋੜਾ ਜਿਹਾ ਮੈਨੂੰ ਇਸ ਚੀਜ਼ ਬਾਰੇ ਵੀ ਦੱਸੋ।
ਅਸੀਂ ਜਿਹੜੀ ਸਾਡੀ ਜਿਸ ਬਾਡੀ ਦੀ ਗੱਲ ਕਰਦੇ ਹੋ, ਸਾਡੇ ਟੂ ਹਾਰਟਸ ਨੇ, ਟੂ ਬ੍ਰੇਨਸ ਨੇ, ਥਿੰਕਿੰਗ ਅਲੱਗ-ਅਲੱਗ ਹੈ।
ਜੀ। ਓਕੇ ਜੀ।
ਲੀਵਰ
ਐਕਸਟਰਨਲੀ ਤਾਂ ਸਾਰਾ ਕੁਝ ਦੇਖ ਹੀ ਰਿਹਾ ਤੇ
ਦਾ ਹਨਾ
ਜੀ ਜੀ ਜੀ।
ਇੰਟਰਨਲੀ ਸਟਮਕ ਇੱਕ ਹੈ, ਲੀਵਰ ਇੱਕ ਆ,
ਲੀਵਰ ਇੱਕ ਹੈ
ਓਕੇ ਜੀ।
ਮਤਲਬ ਇੰਟਰਨਲੀ ਜੋ ਕਈ ਪਾਰਟਸ ਨੇ ਉਹ ਸ਼ੇਅਰ ਕਰਦੇ ਨੇ
ਨੇ।
ਜੀ।
ਸਿੰਗਲ ਸਿੰਗਲ ਨੇ।
ਓਕੇ ਜੀ। ਤੇ ਜਿਵੇਂ ਤੁਸੀਂ ਦੱਸਿਆ ਕਿ ਥਿੰਕਿੰਗ ਅਲੱਗ-ਅਲੱਗ ਹੈ, ਸੋ ਇਹ ਫਿਰ ਕਿਸ ਤਰ੍ਹਾਂ ਤੁਸੀਂ ਆਪਣੇ ਜਿਹੜੇ ਥਾਟਸ ਨੇ ਉਹਨਾਂ ਨੂੰ ਮੈਚ ਕਰਕੇ ਅੱਗੇ ਵੱਧਦੇ ਹੋ?
This is coordination ਹੈ, ਕੋਆਰਡੀਨੇਸ਼ਨ।
ਜਿਸ ਲਾਈਕ ਜਿਹਨੂੰ ਕਹਿੰਦੇ ਕੋਆਰਡੀਨੇਸ਼ਨ, ਇੱਕ ਹੁਣ ਬਣੀ ਪਈ ਹੈਬਚੁਅਲ ਹੋ ਗਏ ਹੁਣ ਅਸੀਂ ਕਿ ਦੋਵੇਂ ਆਪਣੇ ਜਿਸ ਤਰ੍ਹਾਂ ਕਿ
ਹੂੰ ਹੂੰ।
ਜਿਵੇਂ ਮੈਂ ਕੁਝ ਖਾਣਾ, ਮੈਨੂੰ ਉਹ ਹੋਰ ਚੀਜ਼ ਪਸੰਦ ਆ,
ਅੱਛਾ ਜੀ।
ਮੈਨੂੰ ਹੋਰ ਚੀਜ਼ ਪਸੰਦ ਆ, ਪਸੰਦ ਵੀ ਅਲੱਗ-ਅਲੱਗ ਆ, ਤੇ
ਤਾਂ ਉਹ ਫਿਰ ਜਿਵੇਂ ਠੀਕ ਹੈ ਨਾ, ਤੇ ਜਿਵੇਂ ਜਾਣਾ ਮੈਂ ਉੱਥੇ ਜਾਣਾ ਚਾਹੁੰਦਾ, ਇਹ ਕਹਿੰਦਾ ਮੈਂ ਉੱਥੇ ਜਾਣਾ, ਤਾਂ ਫਿਰ
ਇਸ ਲਈ ਲੜ ਤਾਂ ਸਕਦੇ ਨਹੀਂ।
ਨਹੀਂ ਕੋਈ
ਹਾਂਜੀ।
ਸੋ ਇਸ ਲਈ ਪਹਿਲਾਂ ਜਿਹਦਾ ਕੰਮ ਹੋ ਜੇ ਫਿਰ ਦੂਸਰਾ ਬਾਅਦ 'ਚ ਕਰ ਲਈਦਾ।
ਫਾਇਦਾ ਨਹੀਂ ਹੋ ਜੇ ਤਾਂ
ਅੱਛਾ ਜੀ, ਮਤਲਬ ਤੁਸੀਂ ਦੋਨੋਂ ਅੰਡਰਸਟੈਂਡਿੰਗ ਨਾਲ ਚੱਲਦੇ ਹੋ ਬੇਸਿਕਲੀ।
ਬਿਲਕੁਲ ਰਾਈਟ,
ਅੰਡਰਸਟੈਂਡ ਨਾਲ ਇਹ ਗੱਡੀ ਚੱਲਣੀ ਹੈ, ਇਸ ਤਰ੍ਹਾਂ ਗੱਡੀ ਚੱਲਣੀ।
ਇਸ ਤਰ੍ਹਾਂ ਗੱਡੀ ਨਹੀਂ ਚੱਲਦੀ।
ਤੁਸੀਂ ਆਪਣੀ ਲਾਈਫ ਤੋਂ ਬਹੁਤ ਖੁਸ਼ ਹੋ, ਇਸ ਚੀਜ਼ ਵੀ ਸਾਨੂੰ ਬਹੁਤ ਖੁਸ਼ੀ ਦਿੰਦੀ ਹੈ। ਪਿੰਗਲਵਾੜਾ ਜ਼ਿੰਦਗੀ 'ਚ ਕਿੰਨਾ ਕੁ ਵੱਡਾ ਰੋਲ ਅਦਾ ਕਰਦਾ ਤੁਹਾਡੀ 'ਚ?
ਪਿੰਗਲਵਾੜਾ ਬਿਆਨ ਹੀ ਨਹੀਂ ਕਰ ਸਕਦੇ ਜੀ
ਪਿੰਗਲਵਾੜਾ ਹੀ ਬਿਆਨ ਹੀ ਨਹੀਂ ਕਰ ਸਕਦੇ
ਹੂੰ
ਕਿੰਨਾ ਸਾਡੇ ਲਈ ਰੋਲ ਅਦਾ ਕਰਦਾ। ਪਿੰਗਲਵਾੜੇ ਦੇ ਕਰਕੇ ਹੀ ਅੱਜ ਅਸੀਂ ਭਗਤ ਪੂਰਨ ਸਿੰਘ ਜੀ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਜੋ ਹੈਗੇ ਆ ਉਹਦੀ
ਅੱਜ ਜੋ ਹੈਗੇ ਆ, ਰੱਬ ਨੇ ਜੋ ਮਕਾਮ ਬਖਸ਼ਿਆ
ਹੂੰ।
ਬਖਸ਼ਿਆ ਪਿੰਗਲਵਾੜੇ ਦੀ ਬਦੌਲਤ।
ਤੇ ਭਗਤ ਪੂਰਨ ਸਿੰਘ ਜੀ ਦੀ।
ਸੋ ਜ਼ਰੂਰ ਆਪਣੀ ਜਰਨੀ ਨੂੰ, ਆਪਣੀ ਪਰਸਨੈਲਿਟੀ ਨੂੰ, ਆਪਣੇ ਜਨੂਨ ਨੂੰ, ਆਪਣੇ ਪੇਸ਼ੈਂਸ ਨੂੰ ਅਗਰ ਕਿਸੇ ਗਾਣੇ ਦੇ ਵਿੱਚ ਤੁਸੀਂ ਦਰਸਾਉਣਾ ਹੋਵੇ ਤੇ ਦੋਨੋਂ ਕਿਹੜਾ ਗਾਣਾ ਤੁਸੀਂ ਗਾ ਕੇ ਦਿਖਾਓਗੇ ਸਾਨੂੰ?
ਨਹੀਂ ਅਸੀਂ
ਦੇਖੋ ਗਾਣਾ ਤੇ ਚਲੋ ਦੋ ਕੁ ਲਾਈਨਾਂ ਹੀ ਗਾ ਦਿੰਦੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਉਹ ਤਾਂ ਕੋਈ ਗੱਲ ਨਹੀਂ, ਅਸੀਂ ਤਾਂ ਖੈਰ ਸਾਡਾ ਜਿਹੜਾ ਮੇਨ ਮੋਟਿਵ ਅਸੀਂ ਤਾਂ ਸਿੰਗਰ ਹੀ ਬਣਨਾ ਸੀਗਾ।
ਕਿਆ ਬਾਤ ਹੈ।
ਹਾਂਜੀ,
ਓਕੇ, ਤੇ ਟਰਾਈ ਕਰ ਰਹੇ ਹੋ ਤੁਸੀਂ ਸਿੰਗਿੰਗ ਲਈ?
ਅਸੀਂ ਕਰੀ ਜਾਈਦਾ ਬਸ ਨਾਲੋਂ
ਟਰਾਈ
ਅੱਛਾ ਜੀ, ਥੋੜੇ ਦਿਨ ਪਹਿਲਾਂ ਤੁਹਾਨੂੰ ਕੁਲਵਿੰਦਰ ਬਿੱਲਾ ਜੀ ਵੀ ਮਿਲੇ ਸੀਗੇ, ਮਿਲ ਕੇ ਗਏ ਨੇ ਤੁਹਾਨੂੰ ਤੁਸੀਂ?
ਨਾਲ।
ਨਹੀਂ, ਮਿਲ ਕੇ ਨਹੀਂ ਗਏ, ਅਸੀਂ ਗਏ ਸੀ।
ਅੱਛਾ, ਤੁਸੀਂ ਗਏ ਸੀਗੇ, ਓਕੇ। ਤੁਸੀਂ ਗਾਣਾ ਵੀ ਗਾਇਆ ਉਹਨਾਂ ਦੇ ਨਾਲ, ਹੈ ਨਾ? ਔਰ ਉਹ ਬਹੁਤ ਪਿਆਰਾ ਗਾ ਰਹੇ ਸੀ ਤੁਸੀਂ, ਜ਼ਰੂਰ ਸਾਨੂੰ ਵੀ ਸੁਣਾਓ।
Thank you. ਸ਼ਬਦਾਂ ਦੀ ਖੇਡ ਸੱਜਣਾ, ਤੋਲੇ ਬਿਨ ਬੋਲੇ ਨੀ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ।
ਖੇਡ ਸੱਜਣਾ ਖੁਸ਼ੀਆਂ ਹੀ ਵੰਡੀਆਂ,
ਹਾਸਿਆਂ ਚੋਂ ਲੱਭਦੇ ਹਾਂ ਜ਼ਿੰਦਗੀ ਦੇ ਰਾਹ ਸੱਜਣਾ, ਜਿਉਂਦੇ ਜੀ ਦੁਨੀਆ ਦੇ ਮੁੱਕਣੇ ਕਦੇ ਰੌਲੇ ਨੀ। ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖਹਿੰਦੇ ਆਂ, ਉਹ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆਂ। ਮਹਿਫਿਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆਂ।
ਕਿਆ ਬਾਤ ਹੈ, ਬਿਲਕੁਲ ਸਹੀ ਲਾਈਨ ਹੈ ਨਾ, ਜਿੱਥੇ ਵੀ ਬਹਿੰਦੇ ਹੋ ਵਾਕਈ ਮਹਿਫਿਲ ਲੱਗਦੀ ਆ, ਹਰ ਕੋਈ ਤੁਹਾਨੂੰ ਪਿਆਰ ਵੀ ਕਰਦਾ ਹੈ ਨਾ। ਸੋ ਤੁਹਾਡੀ ਏਜ ਕਿੰਨੀ ਆ, ਮੈਂ ਇਹ ਵੀ ਜਾਣਨਾ ਚਾਹੂੰਗੀ।
22 ਸਾਲ ਸਾਡੀ ਏਜ ਹੈ
ਜੀ।
ਅੱਛਾ ਜੀ, ਫਿਊਚਰ ਪਲੈਨਿੰਗਸ ਕੀ ਨੇ, ਅੱਗੇ ਚੱਲ ਕੇ ਕੀ ਕੀ ਹੋਰ ਕਰਨ ਦੇ ਬਾਰੇ ਸੋਚਿਆ ਹੈ, ਕਿਸ ਤਰ੍ਹਾਂ ਤੁਸੀਂ ਹੋਰ ਆਪਣਾ ਨਾਮ ਅੱਗੇ ਲੈ ਕੇ ਜਾਓਗੇ?
ਆਪਣਾ ਤਾਂ ਵੱਡਾ, ਉਸ ਤੋਂ ਵੱਡਾ ਤਾਂ ਕੋਈ
ਕੁਛ ਵੀ ਨਹੀਂ ਹੈਗਾ ਜੀ।
ਜੀ।
ਇਹ ਤੇ ਦੁਨਿਆਵੀ ਨਾਮ ਹੈ ਤੁਹਾਡਾ, ਸਿੱਧੀ ਗੱਲ ਇਹ ਸਾਫ਼ ਕਹਿ ਰਹੇ, ਇਹ ਤਾਂ ਦੁਨਿਆਵੀ ਨਾਮ ਹੈ, ਇਹ ਤਾਂ ਜਿੰਨਾ ਕਮਾ ਲਓਗੇ ਉਨਾ ਹੀ ਥੋੜਾ ਤੇ ਪਰਮਾਤਮਾ
ਠੀਕ ਜੋ ਅਸਲੀ ਨਾਮ ਆ ਉਹੀ ਨਾਮ ਆ ਕਿ ਜਿਹੜਾ ਸਾਡੇ ਜਾਣ ਤੋਂ ਬਾਅਦ ਉੱਥੇ ਫੈਸਲਾ ਹੋਣਾ। ਠੀਕ ਹੈ, ਨਾਮ ਬਹੁਤ ਵੱਡਾ।
ਉਹ ਨਾਮ ਬਹੁਤ ਵੱਡਾ, ਇਹ ਤਾਂ ਛੋਟੀ ਜਿਹੀ ਗੱਲ ਹੈ, ਇਹ ਤਾਂ ਅੱਜ ਕਮਾ ਲਿਆ, ਕੱਲ ਫੇਰ ਕਮਾ ਲਿਆ, ਪਰਸੋਂ ਫੇਰ, ਇਹ ਰੋਜ਼ ਆਪਾਂ ਨੂੰ ਜ਼ਿੰਦਗੀ 'ਚ ਕਮਾਈ ਜਾਣਾ ਆਪਾਂ, ਹਨਾ। ਇਹ ਅਸੀਂ ਮੇਨ ਸਾਡਾ ਮੁੱਦਾ ਹੈ ਕਿ ਬੰਬੇ
ਸੈਟਲ ਹੋਣਾ ਚਾਹੁੰਦੇ ਹਾਂ।
ਓਕੇ ਜੀ।
ਤੇ then one of the favourite singer is
Arijit Singh.
ਕੀ ਬਾਤ ਹੈ, ਮਿਲੇ ਉਹਨਾਂ ਨੂੰ ਕਦੇ?
ਨਹੀਂ, ਅਰੀਜੀਤ ਸਿੰਘ ਨੂੰ
ਮਿਲੇ ਨਹੀਂ, ਮਿਲਾਂਗੇ ਜ਼ਰੂਰ ਮਿਲਾਂਗੇ, ਜੇ ਕਿਤੇ ਰੱਬ ਨੇ ਸਬੱਬ ਬਣਾਇਆ ਤੇ ਜ਼ਰੂਰ ਮਿਲਾਂਗੇ।
ਹੋਇਆ ਵੈਸੇ ਰੱਬ ਨੇ ਸਾਡੇ ਜਿੰਨੇ ਵੀ ਸੁਪਨੇ ਰੱਖੇ ਸਾਰੇ ਪੂਰੇ ਕਰਤੇ, ਬਟ ਚਲੋ ਇਹ ਵੀ ਰੱਬ ਨੇ ਸਾਡਾ ਜਲਦੀ ਸੁਪਨਾ ਪੂਰਾ ਕਰ ਦੇਣਾ।
ਤੇ ਰੱਬ ਤੋਂ ਉਮੀਦਾਂ ਹੈ ਜੀ, ਕਿਸੇ ਤੋਂ
ਕਿਸੇ ਇਨਸਾਨ ਤੋਂ ਕੀ ਉਮੀਦਾਂ ਲਾ ਸਕਦੇ ਹਾਂ
ਆਪਾਂ? ਕਿਸੇ, ਸੱਚ ਗੱਲ ਹੈ, ਗੁੱਸਾ ਨਾ ਕਰੇ ਕੋਈ ਵੀ ਬੰਦਾ, ਆਪਾਂ ਕਿਸੇ ਤੋਂ ਉਮੀਦ ਨਹੀਂ ਰੱਖ ਸਕਦੇ ਅੱਜ ਦੇ ਯੁੱਗ ਆਪਾਂ ਨੂੰ ਰੱਬ ਤੇ ਉਮੀਦ ਤੋਂ ਸਿਵਾਏ ਹੋਰ ਕਿਸੇ
ਦੇ ਵਿੱਚ। ਦੀ।
ਓਕੇ, ਸੋ ਜ਼ਿੰਦਗੀ ਦੇ ਵਿੱਚ ਪੋਜ਼ਿਟਿਵ ਰਹਿਣ ਦੇ ਲਈ SHONA-MHONA ਆਪਣੇ ਫੈਨਸ ਨੂੰ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਹਰ ਕੋਈ ਤੁਹਾਨੂੰ ਦੇਖ ਕੇ ਬੂਸਟ ਹੁੰਦਾ?
ਹਾਂ, ਦੇਖੋ ਅਸੀਂ
ਨੇ ਮਤਲਬ ਦੇਖੋ ਅਸੀਂ ਯੂਥ ਨੂੰ ਹਰ interview ਦੇ ਵਿੱਚ ਯੂਥ ਨੂੰ ਮੈਸੇਜ ਦਿੰਦੇ ਹੁੰਦੇ ਆ
ਕਿ ਯੂਥ ਜਿਹੜਾ ਅੱਜ ਕੱਲ੍ਹ ਦਾ ਉਹ ਨਸ਼ਿਆਂ ਵਾਲੇ ਪਾਸੇ ਜ਼ਿਆਦਾ ਹੈ, ਹਨਾ, ਤੇ ਨਾਲ ਹੀ ਗਲਤ ਕੰਮਾਂ ਵਾਲੇ ਪਾਸੇ ਆ,
ਮਤਲਬ ਲਾਈਕ ਇਹ ਮਤਲਬ ਨਸ਼ੇ ਜ਼ਿਆਦਾ ਵੱਧ ਗਏ,
ਸੁਸਾਈਡ ਵਾਲੇ ਪਾਸੇ, ਜਿਸ ਤਰ੍ਹਾਂ ਪਹਿਲਾਂ ਗਲਤ ਕੰਮ ਹੀ ਕਹਿ ਦਾਂਗੇ।
ਗਲਤ ਕੰਮ ਹੀ ਕਹਿ ਦਾਂਗੇ, ਇਹ ਬਹੁਤ ਮਤਲਬ
ਅੱਜ ਕੱਲ੍ਹ ਆਮ ਹੀ ਦੇਖਣ ਨੂੰ ਮਿਲੀ ਜਾਂਦੀਆਂ।
ਲੋਕ ਕਹਿੰਦੇ ਆ ਕਿ ਆਪਾਂ ਫ੍ਰੀ ਆ ਜੀ, ਸਾਡੇ ਕੋਲ ਜ਼ਰੂਰੀ ਨਹੀਂ ਕਿ ਆਪਾਂ ਆਪਣੇ ਕੋਲ ਗਵਰਨਮੈਂਟ ਜੌਬ ਹੋਊਗੀ ਤੇ
ਫ੍ਰੀ ਆ ਜੀ। ਆਪਾਂ ਸਭ ਕੁਝ ਕਰ ਸਕਦੇ ਹਾਂ। ਬੰਦੇ ਦੇ ਹੱਥ ਵਿੱਚ ਸਕਿੱਲ ਹੋਣਾ ਚਾਹੀਦਾ,
ਸਕਿੱਲ, ਹੁਨਰ, ਆਪਣੇ ਹੁਨਰ ਨੂੰ ਪਛਾਣੋ ਅਤੇ ਆਪਣੇ ਉਹ ਹੁਨਰ ਨੂੰ ਜ਼ਿੰਦਗੀ ਵਿੱਚ ਆਪਣੇ ਤੋਂ ਉਤਾਰੋ।
ਪਛਾਣੋ ਉਤਾਰੋ।
ਸੋ ਇੱਕ ਸਵਾਲ ਹੋਰ, ਤੁਹਾਡੀ ਆਈਡੈਂਟੀਟੀਜ਼ ਬਾਰੇ ਜਾਣਨਾ ਚਾਹੁੰਦੇ ਆ, ਤੁਹਾਡੇ ਪਾਸਪੋਰਟਸ, ਤੁਹਾਡੇ ਕਿਸ ਤਰ੍ਹਾਂ ਇਹ ਸਭ ਚੀਜ਼ਾਂ ਜਿਹੜੀਆਂ ਬਣੀਆਂ ਨੇ। ਮੈਂ ਬੜਾ ਇੰਟਰਸਟਿੰਗ ਕੁਐਸਚਨ ਆ ਔਰ ਹਰ ਕੋਈ ਜਾਣਨਾ ਚਾਹੇਗਾ।
ਸਾਡੀਆਂ all are only driving licence only issue one.
identities separated, ਛੱਡ ਕੇ ਤੇ ਜਿਹੜੇ ਪਾਸਪੋਰਟਸ, ਸਾਰੇ ਡਾਕੂਮੈਂਟ ਸਾਡੇ ਬਿਲਕੁਲ ਆਸਾਨੀ ਨਾਲ ਬਣ ਗਏ, ਬਟ ਜਿਹੜੇ ਪਾਸਪੋਰਟ ਸੀ ਉਹ ਬਹੁਤ ਔਖੇ ਬਣੇ
ਬਣ ਗਏ। ਜਿਹੜੇ ਪਾਸਪੋਰਟ ਬਹੁਤ ਡਿਫੀਕਲਟ ਸੀਗੇ।
ਓਕੇ।
ਸੀਗੇ। ਸਰ, ਜਿਹੜੇ ਆਪਣੇ ਸ਼ਮਸ਼ੇਰ ਸਿੰਘ ਬਹਾਦਰ RPO, original passport officer ਸੀਗੇ ਉਹ ਇਸ ਟਾਈਮ 'ਤੇ, ਉਹਨਾਂ ਨੇ ਸਾਡੇ ਲਈ ਲਈਆਂ, ਮਿਨਿਸਟਰੀ ਆਫ ਸੈਂਟਰ ਗੌਰਮੈਂਟ the permission ਲਈ।
ਫਿਰ ਬਹੁਤ passport ਅਫਸਰ ਬਹੁਤ ਪਰਮਿਸ਼ਨਾਂ ਜੀ ਕੋ ਪਰਮਿਸ਼ਨ ਲੈ ਕੇ, ਬਟ ਉਹਨਾਂ ਨੇ ਇਹ ਮੁੱਦਾ ਹੱਲ ਕੀਤਾ ਤੇ ਵਿੱਚ
2 ਹਫ਼ਤਿਆਂ ਦੇ ਵਿੱਚ ਵਿੱਚ ਪਹਿਲੀ ਵਾਰ ਜ਼ਿੰਦਗੀ ਵਿੱਚ ਸ਼ਮਸ਼ੇਰ ਸਿੰਘ ਬਹਾਦਰ ਜਿਹੜੇ ਸੀਗੇ ਪਾਸਪੋਰਟ RPO, ਉਹਨਾਂ ਨੇ ਉਹਨੂੰ ਜ਼ਿੰਦਗੀ 'ਚ ਪਹਿਲੀ ਵਾਰ ਪਾਸਪੋਰਟ ਇਸ਼ੂ ਕੀਤਾ।
ਬਾਅਦ RPO ਇਸ਼ੂ ਕਰਕੇ ਦਿੱਤਾ। ਜੇ ਕੋਈ ਹੋਰ ਹੁੰਦਾ
ਕਿਆ ਬਾਤ ਹੈ, ਕਿਆ
ਤਾਂ ਸ਼ਾਇਦ ਮੁਸ਼ਕਲ ਸੀਗਾ, ਬਟ ਉਹ ਹਾਰੇ ਨਹੀਂ।
ਬੰਦਾ ਤਾਂ ਸ਼ਾਇਦ ਮੁਸ਼ਕਲ ਸੀ। ਉਹ ਹਾਰੇ ਨਹੀਂ।
ਉਹਨਾਂ ਨੇ ਕਿਹਾ ਕਿ ਮੈਂ ਇਹਨਾਂ ਦਾ ਕੰਮ ਜ਼ਰੂਰ ਕਰੂੰਗਾ ਅਤੇ ਉਹਨਾਂ ਨੇ ਕੀਤਾ।
ਤੇ
ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਖਾਸ ਤੌਰ ਤੇ ਜੁੜਨ ਦੇ ਲਈ। ਦੋ ਜਿਸਮ ਇੱਕ ਜਾਨ, SHONA-MHONA ਬਹੁਤ ਪੋਜ਼ਿਟਿਵ ਪਰਸਨੈਲਿਟੀਜ਼ ਨੇ। ਕਦੇ ਵੀ ਤੁਹਾਨੂੰ ਮੌਕਾ ਮਿਲਦਾ ਹੈ ਜਾਂ ਕਦੇ ਵੀ ਤੁਹਾਡੇ ਸਾਹਮਣੇ SHONA-MHONA ਦੀ INTERVIEW ਜਾਂ ਕੁਝ ਵੀ ਆਉਂਦਾ ਹੈ, ਜ਼ਰੂਰ ਤੁਸੀਂ ਸੁਣਿਓ, ਤੁਹਾਨੂੰ ਜ਼ਿੰਦਗੀ ਦੇ ਵਿੱਚ ਲਾਈਫ ਲੈਸਨ ਦੇ ਕੇ ਜਾਏਗੀ, ਕਿਉਂਕਿ ਇਹ ਦੋਨੋਂ ਪਰਸਨੈਲਿਟੀਜ਼ ਇੰਨੀਆਂ ਕੁ ਜ਼ਿਆਦਾ ਪੋਜ਼ਿਟਿਵ ਨੇ, ਤੁਹਾਨੂੰ ਇੰਨਾ ਕੁ ਮੋਟੀਵੇਟ ਕਰਨਗੇ। ਮੈਂ ਇਹਨਾਂ ਦੇ ਕੋਲ 5 ਤੋਂ 10 ਮਿੰਟ ਬੈਠੀ ਹਾਂ ਔਰ ਮੈਨੂੰ ਇੰਨੀਆਂ ਅੱਛੀਆਂ ਵਾਈਬਸ ਆ ਰਹੀਆਂ ਨੇ ਇਹਨਾਂ ਤੋਂ, ਔਰ ਬਹੁਤ ਪੇਸ਼ੈਂਸ ਵਾਲੇ ਦੋਨੋਂ ਹੈਗੇ ਨੇ ਤੇ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰੋ। ਇਹਨਾਂ ਦੇ ਸੁਪਨਾ ਇਹਨਾਂ ਦਾ ਪੂਰਾ ਹੋਣਾ ਚਾਹੀਦਾ। ਅਰੀਜੀਤ ਨੂੰ ਮਿਲਣਾ ਚਾਹੁੰਦੇ ਨੇ, ਸਿੰਗਰ ਬਣਨਾ ਚਾਹੁੰਦੇ ਨੇ, ਔਰ ਪਰਮਾਤਮਾ ਕਰੇ ਤੁਸੀਂ ਬਹੁਤ ਤਰੱਕੀਆਂ ਕਰੋ। God bless you and thank you for your precious time.
thank you Savera
Thank you so much for Dainik Savera and all team, ਤੇ ਨਾਲ ਹੀ ਅਸੀਂ ਆਡੀਅੰਸ ਦਾ ਵੀ ਧੰਨਵਾਦ ਕਰਦੇ ਹਾਂ।
and ਆਡੀਅੰਸ ਕਰਦੇ ਹਾਂ ਤੇ
ਸੋ ਪਲੀਜ਼ ਲੋਕਾਂ ਨੂੰ ਇਹੀ ਅਪੀਲ ਆ ਕਿ ਕੰਪਲੀਮੈਂਟ ਜੇ ਦਿੱਤੇ ਜਾਣ ਤਾਂ ਸਹੀ ਦਿੱਤੇ ਜਾਣ ਜਾਂ ਬਿਲਕੁਲ ਨਾ ਹੀ ਦਿੱਤੇ ਜਾਣ।
ਦਿੱਤੇ ਜਾਣ, ਨਹੀਂ
ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
thank ਬਸ Thank you. ਜੇ ਕਿਸੇ ਨੂੰ ਸਾਡੀ ਗੱਲ ਬੁਰੀ ਲੱਗੀ ਹੋਵੇ
ਕਿਆ ਬਾਤ ਹੈ, ਕਿਆ
ਲੱਗੀ ਹੋਵੇ ਤਾਂ ਮਾਫੀ ਚਾਹੁੰਦੇ ਹਾਂ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਇਹ INTERVIEW ਦੇ ਵਿੱਚ ਕੁਝ ਵੀ ਸਕਿਪ ਨਹੀਂ ਹੋਣ ਵਾਲਾ, ਕੁਝ ਬੁਰਾ ਨਹੀਂ ਲੱਗਣਾ, ਸਾਰੀਆਂ ਹੀ ਗੱਲਾਂ ਤੁਹਾਡੀਆਂ ਬਹੁਤ ਪੋਜ਼ਿਟਿਵ ਸੀਗੀਆਂ। ਸੋ ਇਸੇ ਤਰ੍ਹਾਂ ਦੀ ਹੋਰ ਪਰਸਨੈਲਿਟੀਜ਼ ਦੇ ਨਾਲ ਮੈਂ ਤੁਹਾਨੂੰ ਫੇਰ ਮਿਲਵਾਉਂਗੀ।
ਤੁਹਾਡਾ ਭਰ ਗਿਆ।
ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਅਨਿਲ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ।